ਆਹਨਾਂ ਲੁਟੇਰਿਆਂ ਦੇ ਹੁਣ ਹੌਸਲੇ ਬੁਲੰਦ ਹੋ ਚੁੱਕੇ ਨੇ ਇਹਨਾਂ ਨੂੰ ਕਿਸੇ ਵੀ ਗੱਲ ਦਾ ਖੌਫ ਨਹੀਂ ਰਿਹਾ ਨਾ ਹੀ ਪੁਲਿਸ ਪ੍ਰਸ਼ਾਸਨ ਦਾ ਤੇ ਨਾ ਹੀ ਲੋਕਾਂ ਦਾ ਇਸੇ ਤਰੀਕੇ ਦਾ ਇੱਕ ਮਾਮਲਾ ਜਿਹੜਾ ਆ ਝੰਡੇ ਵਾਲਾ ਗੁਰੂ ਤੋਂ ਨਿਕਲ ਕੇ ਸਾਹਮਣੇ ਆਇਆ ਜਿੱਥੇ ਦਿਨ ਦਿਹਾੜੇ ਲੁਟੇਰਿਆਂ ਦੇ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਾਂ ਇੱਕ ਨੌਜਵਾਨ ਮੁੰਡੇ ਦੇ ਨਾਲ ਇਹਨਾਂ ਲੁਟੇਰਿਆਂ ਦੇ ਵੱਲੋਂ ਲੁੱਟ ਕੀਤੀ ਗਈ ਹੈ ਜਿਸ ਤੋਂ ਬਾਅਦ ਤੇਜ਼ ਤਾਰ ਹਥਿਆਰਾਂ ਸਮੇਤ ਮਾਰ ਮਾਰ ਕੇ ਉਸ ਨੂੰ ਬੁਰੀ ਤਰੀਕੇ ਨਾਲ ਜ਼ਖਮੀ ਜਿਹੜਾ ਆ ਉਹ ਕੀਤਾ ਗਿਆ ਤਾਂ ਇਸ ਸਮੇਂ ਨੌਜਵਾਨ ਜਿਹੜਾ ਆ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਜਿਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਜਿਹੜਾ ਆ ਉਹ ਕਰਵਾਇਆ ਗਿਆ ਸੀ ਤਾਂ ਜਾਣਕਾਰੀ ਮੁਤਾਬਕ ਇਹ ਨੌਜਵਾਨ ਮੁੰਡਾ ਜਿਹੜਾ ਸੀ ਦੁਕਾਨ ਤੇ ਕੰਮ ਕਰਦਾ ਸੀ ਜਿਵੇਂ ਹੀ ਦੁਕਾਨ ਤੋਂ ਘਰ ਜਾਂਦਾ ਘਰ ਤੋਂ ਰੋਟੀ ਖਾ ਕੇ ਵਾਪਸ ਦੁਕਾਨ ਤੇ ਪਰਤ ਰਿਹਾ ਹੁੰਦਾ ਤਾਂ ਉਸੇ ਸਮੇਂ ਦਿਨ ਦਿਹਾੜੇ ਇੱਕ ਲਟੇਰਾ ਆਉਂਦਾ ਜਿਸ ਦੇ ਵੱਲੋਂ ਪਿੱਛੋਂ ਇਸ ਦੀ ਚੈਨ ਜਿਹੜੀ ਆ ਖੋਹ ਲਈ ਜਾਂਦੀ ਹੈ ਉਸ ਤੋਂ ਬਾਅਦ ਇਸ ਨੂੰ ਜਫਾ ਪਾ ਕੇ ਥੱਲੇ ਗੇਰ ਲਿਆ ਜਾਂਦਾ ਤਾਂ ਇਸ ਦੇ ਨਾਲ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ ਤਾਂ ਦੇਖਦੇ ਹੀ ਦੇਖਦੇ ਦੂਸਰਾ ਲੁਟੇਰਾ ਵੀ ਆ ਜਾਂਦਾ ਹੈ ਤਾਂ ਦੋਹਾਂ ਵੱਲੋਂ ਮਿਲ ਕੇ ਇਸ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ ਇਸ ਦੇ ਨਾਲ ਲੁੱਟ ਖੋਹ ਜਿਹੜੀ ਆ ਉਹ ਕੀਤੀ ਜਾਂਦੀ ਆ ਤਾਂ ਇਹ ਪੂਰੀ ਵਾਰਦਾਤ ਜਿਹੜੀ ਆ ਸੀਸੀਟੀਵੀ ਦੇ ਵਿੱਚ ਕੈਦ ਹੋਈ ਆ ਤਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇਹ ਨੌਜਵਾਨ ਜਿਹੜਾ ਆ ਪਿੰਡ ਦੇ ਰਾਤ ਚੋਂ ਗਲੀਆਂ ਚੋਂ ਆ ਰਿਹਾ ਸੀ ਪਰੰਤੂ ਪਿੱਛੋਂ ਇੱਕ ਲੁਟੇਰਾ ਆਉਂਦਾ ਉਸ ਦੇ ਵੱਲੋਂ ਇਸ ਨੂੰ ਜੱਫਾ ਜਿਹੜਾ ਆ ਉਹ ਪਾਇਆ ਜਾਂਦਾ ਜਿਸ ਤੋਂ ਬਾਅਦ ਥੱਲੇ गिर ਕੇ ਇਸ ਦੇ ਸਿਰ ਦੇ ਉੱਤੇ ਕੜਾ ਜਿਹੜਾ ਆ ਉਹ ਮਾਰਿਆ ਜਾਂਦਾ ਤਾਂ ਲਗਾਤਾਰ بار بار ਇਸ ਦੇ ਸਿਰ ਦੇ ਉੱਤੇ ਕੜਾ ਮਾਰੇ ਜਾਂਦਾ ਜਿਸ ਤੋਂ ਬਾਅਦ ਇਸ ਦਾ ਸਿਰ ਜਿਹੜਾ ਆ ਫਟ ਜਾਂਦਾ ਤਾਂ ਉੱਤੇ ਹੀ ਇੱਕ ਦੂਸਰਾ ਲਟੇਰਾ ਆਉਂਦਾ ਉਸ ਦੇ ਵੱਲੋਂ ਵੀ ਦੋਹਾਂ ਰੜ ਕੇ ਜਿਹੜਾ ਆ ਇਸ ਦੇ ਨਾਲ ਕੁੱਟਮਾਰ ਜਿਹੜੀ ਆ ਕੀਤੀ ਜਾਂਦੀ ਆ ਤਾਂ ਜਿਵੇਂ ਹੀ ਪਿੰਡ ਦੇ ਜਿਹੜੇ ਲੋਕ ਹੁੰਦੇ ਨੇ ਜਿਹੜੇ ਲੋਕ ਰਹਿ ਰਹੇ ਹੁੰਦੇ ਨੇ ਘਰਾਂ ਦੇ ਵਿੱਚੋਂ ਬਾਹਰ ਨਿਕਲਦੇ ਨੇ ਦੇਖਦੇ ਹੀ ਦੇਖਦੇ ਇਹ ਲਟੇਰੇ ਜਿਹੜ ਨੇ ਮਿੰਟਾਂ ਦੇ ਵਿੱਚ ਫਰਾਰ ਹੋ ਜਾਂਦੇ ਨੇ ਹਾਲਾਂਕਿ ਜਿਹੜੇ ਪਿੰਡ ਦੇ ਲੋਕ ਹੁੰਦੇ ਨੇ ਉਹਨਾਂ ਦੇ ਵੱਲੋਂ ਇਸ ਦਾ ਪਿੱਛਾ ਵੀ ਜਿਹੜਾ ਕੀਤਾ ਜਾਂਦਾ ਹੈ ਜਿਸ ਦੇ ਵਿੱਚ ਇੱਕ ਲੁਟੇਰੇ ਨੂੰ ਪਿੰਡ ਦੇ ਲੋਕਾਂ ਦੇ ਵੱਲੋਂ ਕਾਬੂ ਕੀਤਾ ਗਿਆ ਤੇ ਦੂਸਰਾ ਲੁਟੇਰਾ ਜਿਹੜਾ ਆ ਮੌਕੇ ਤੋਂ ਫਰਾਰ ਦਸਿਆ ਜਾ ਰਿਹਾ ਤਾਂ ਝੰਡੇਆਲਾ ਗੁਰੂ ਦਾਇ ਮਾਮਲਾ ਦਸਿਆ ਜਾ ਰਿਹਾ ਜਿੱਥੇ ਲੁਟੇਰਿਆਂ ਦੇ ਵੱਲੋਂ ਦਿਨ ਦਿਹਾੜੇ ਇੱਕ ਨੌਜਵਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਤਾਂ ਇਹ ਨੌਜਵਾਨ ਜਿਹੜਾ ਸੀ ਦੁਕਾਨ ਤੋਂ ਘਰੇ ਗਿਆ ਸੀ ਘਰੇ ਰੋਟੀ ਖਾ ਕੇ ਵਾਪਸ ਜਿਹੜਾ ਆ ਦਕਾਨ ਤੇ ਆ ਰਿਹਾ ਸੀ ਇਹਨੇ ਦੇ ਵਿੱਚ ਆ ਪਿੱਛੋਂ ਇੱਕ ਲਟੇਰਾ ਹੁੰਦਾ ਉਸ ਦੇ ਵੱਲੋਂ ਇਸ ਦੀ ਚੈਨ ਜਿਹੜੀ ਆ ਉਹ ਖਿੱਚ ਲਈ ਜਾਂਦੀ ਹੈ ਤੇ ਇਸ ਨੂੰ ਜਫਾ ਪਾ ਕੇ ਥੱਲੇ ਗੇਅਰ ਲਿਆ ਜਾਂਦਾ ਜਿਸ ਤੋਂ ਬਾਅਦ ਦੋਵੇਂ ਲਟੇਰੇ ਇਕੱਠੇ ਹੋ ਜਾਂਦੇ ਨੇ ਤੇ ਦੋਹਾਂ ਦੇ ਵੱਲੋਂ ਇਸ ਨੌਜਵਾਨ ਦੀ ਪੂਰੀ ਤਰੀਕੇ ਦੇ ਨਾਲ ਕੁੱਟਮਾਰ ਜਿਹੜੀ ਉਹ ਕੀਤੀ ਜਾਂਦੀ ਆ ਤਾਂ ਸਥਾਨਕ ਲੋਕ ਚੜ੍ਹ ਹੁੰਦੇ ਨੇ ਉਹਨਾਂ ਦੇ ਵੱਲੋਂ ਲੁਟੇਰੇ ਦਾ ਪਿੱਛਾ ਕੀਤਾ ਜਾਂਦਾ ਹੈ ਤਾਂ ਇੱਕ ਲੁਟੇਰੇ ਨੂੰ ਫੜ ਕੇ ਪੁਲਿਸ ਦੇ ਹਵਾਲੇ ਜਿਹੜਾ ਆ ਲੋਕਾਂ ਦੇ ਵੱਲੋਂ ਕੀਤਾ ਗਿਆ ਤਾਂ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਸਖਤ ਕਾਰਵਾਈ ਜਿਹੜੀ ਕੀਤੀ ਜਾ ਰਹੀ ਆ ਦੂਸਰੇ ਲੁਟੇਰੇ ਦੀ ਵੀ ਭਾਲ ਵੀ ਜਿਹੜੀ ਆ ਇਸ ਸਮੇਂ ਜਾਰੀ ਆ ਮੇਰਾ ਭਤੀਜਾ ਵਾ ਰਿਦਮ ਜੈਨ ਉਹ ਘਰ ਤੋਂ ਆ ਰਿਹਾ ਸੀ ਦੁਕਾਨ ਤੇ ਮਤਲਬ ਕਿ ਖਾਣਾ ਖਾ ਕੇ ਆ ਰਿਹਾ ਸੀ ਰਸਤੇ ਦੇ ਵਿੱਚ ਦੋ ਜਾਂ ਤਿੰਨ ਮੁੰਡੇ ਅਣਪਛਾਤੇਆਂ ਨੂੰ ਰਸਤੇ 'ਚ ਪਏ ਆ ਉਹਨੂੰ ਥੱਲੇ ਸੁੱਟਦਾ ਵਾ ਉਹਨਾਂ ਨੇ ਤੇ ਲੁੱਟਖੋ ਕੀਤੀ ਆ ਉਹਦੇ ਫਿਰ ਤੇ ਵੀ ਵਾਰ ਕੀਤੇ ਆ ਤੇ ਉਹਦੇ ਸਮਾਨ ਵੀ ਲੈ ਗਏ ਜੀਪ ਚੋਂ ਕੱਢ ਕੇ ਉਹਨੂੰ ਫਿਰ ਹਸਪੀਟਲ ਐਡਮਿਟ ਕਰਾਇਆ ਵਾ ਤੇ ਟਾਂਕੇ ਵਗੈਰਾ ਲੱਗੇ ਆ ਬਟ ਠੀਕ ਆ ਬੇਟਾ ਹਟਾ ਲੜਕਾ ਠੀਕ ਆ ਪਰ ਸ਼ਹਿਰ ਦੇ ਵਿੱਚ ਬਹੁਤ ਮਾੜਾ ਹਾਲ ਆ ਜੀ ਨਿਤ ਨਵੇਂ ਤੋਂ ਨਵੇਂ ਮਤਲਬ ਕੀ ਆਪਾਂ ਇਹ ਸੁਣਨ ਨੂੰ ਜਾਂ ਵੇਖਣ ਨੂੰ ਮਿਲਦੀਆਂ ਪਈਆਂ ਚੀਜ਼ਾਂ ਘਟਨਾਵਾਂ ਵੀ ਰੋਜ਼ ਕੁਝ ਨਾ ਕੁਝ ਵਾਪਰਦਾ ਪਿਆ ਵਾ ਇਹ ਜਿਹੜੀਆਂ ਚੋਰੀਆਂ ਆ ਇਹ ਕਿੰਨੇ ਕਿੰਨੇ ਘਟਨਾਵਾਂ ਲਗਭਗ ਭਾਜੀ 1 ਵਾਈਕੇ 10 ਮਿੰਟ ਦੀ ਗੱਲ ਆ ਜੀ ਇਹ ਦੁਪਹਿਰ ਦੀ ਗੱਲ ਆ ਔਰ ਜਦੋਂ ਉਹਨੇ ਬੇਟੇ ਨੂੰ ਉੱਥੇ ਠਹਿਟਾਇਆ ਵਾ ਉਹਨੇ ਰੋਲਾ ਪਾਇਆ ਫਿਰ ਗਲੀ ਵਾਲੇ ਆਣ ਗੁਆਣ ਨਿਕਲੇ ਆ ਉਹਨਾਂ ਨੇ ਬਚਾਇਆ ਉਹਨੂੰ ਵੇਖ ਕੇ ਭੱਜ ਗਏ ਆ ਤੇ ਭੱਜ ਗਏ ਫਿਰ ਗਲੀ ਵਾਲੇ ਗਏ ਆ ਮਗਰ ਉਹਨਾਂ ਨੇ ਇੱਕ ਮੁੰਡਾ ਤਾਂ ਮੋਕੇ ਤੇ ਫੜ ਲਿਆ ਵਾ ਉਹ ਲਾਗੇ ਜਾਂਗੀਰਪਿੰਡ ਦਾ ਨਿਕਲਿਆ ਮੁੰਡਾ ਉਹਨੂੰ ਫਿਰ ਪੁਲਿਸ ਵਾਲੇ ਲੈ ਕੇ ਗਏ ਆ ਆਪਣੇ ਅੰਦਰ ਤੇ ਕਿੰਨੇ ਜਣੇ ਸੀ ਇਹ ਇਹ 2 ਜਣੇ ਤੇ ਕੈਮਰੇ ਦੇ ਵਿੱਚ ਆਂਦੇ ਪਏ ਆ ਜੀ ਪਰ ਉਸ ਤਰ੍ਹਾਂ ਵੇਹੇ ਜੋ ਕਹਿੰਦੇ ਆ ਵੀ ਹੈਗੇ ਮੁੰਡੇ 3 ਨਾਲ ਇੱਕ ਭੱਜ ਗਿਆ ਤੇ ਹਥਿਆਰ ਜਿਹੜਾ ਤਾਂ ਮੁੰਡਾ ਫੜਿਆ ਗਿਆ ਬਰਾਮਦ ਕੀਤਾ ਉਹਦੇ ਕੋਲੋਂ ਇੱਕ ਚਾਕੂ ਇੱਕ ਕੜਾ ਤੇ ਹੋਰ ਵੀ ਕੋਈ ਸਮਾਨ ਨਿਕਲਿਆ ਚਾਨੀ-ਚੋਨੀ ਨਿਕਲੀ ਉਹਦੀ ਜੇਬ ਚ ਸਿਰ ਤੇ ਕਿੰਨੀ ਫਰਦਲ ਕਰਦੇ ਸਿਰ ਤੇ ਉਹਦੇ 2-3 ਟਾਂਕੇ 2-3 ਜਗ੍ਹਾ ਉਹਨੇ ਵਾਰ ਕੀਤੇ ਆ ਜੀ ਟਾਂਕੇ ਲੱਗੇ ਉਹਦੇ 5 ਕੀ ਮੰਗ ਕਰਦੇ ਮੰਗਦੇ ਤੁਹਾਨੂੰ ਦੱਸਤੀ ਆ ਜੀ ਪਹਿਲਾਂ ਵੀ ਪ੍ਰਸ਼ਾਸਨ ਵਾਲੇ ਉਹੀ ਵੀ ਜਿਹੜੀ ਰੋਜ਼ ਸ਼ਹਿਰ ਦੇ ਵਿੱਚ ਵਾਰਦਾਤਾ ਹੁੰਦੀਆਂ ਉਹਦੇ ਤੇ ਠੱਲ ਪਾਈ ਜਾਵੇ ਔਰ ਜਿਹੜਾ ਬੰਦਾ ਸੇਫ ਰਹੇ ਸ਼ਹਿਰ ਦੇ ਵਿੱਚ ਦੀ ਪੰਜ ਕੀ ਗੱਲ ਹੈ ਭਾਜੀ ਸਵਾਗੋ 1 ਵਜੇ ਦੇ ਲਗਭਗ 1 ਵਜੇ ਦੇ ਕਰੀਬ ਗੱਲਿਆ ਤੇ ਉਦੋਂ ਅਸੀਂ ਦੁਕਾਨ ਤੇ ਬੈਠੇ ਆ ਪਿੱਛੋਂ ਗਲੀ ਜੋ ਇਹਨਾਂ ਦੇ ਬੇਟੇ ਦੇ ਵਿਚਾਰ ਨੂੰ ਪਿੱਛੋਂ ਸਾਟਾ ਲਾ ਗਏ ਦੋ ਤਿੰਨ ਮੁੰਡੇ ਤੇ ਪਤਾ ਲੱਗਾ ਉਹ ਹਸਪਤਾਲ ਅਹੀਂ ਚਲੇ ਗਏ ਪਿੱਛੇ ਉਹਦੇ ਨਾਲ ਹੀ ਜਦੋਂ ਬਾਅਦ ਚ ਪਤਾ ਲੱਗਾ ਵੀ ਇਹਨਾਂ ਦੇ ਬੰਦੇ ਜਿਹੜੇ ਦੁਕਾਨ ਤੇ ਕੰਮ ਕਰਦੇ ਉਹ ਪਿੱਛੋਂ ਉਹ ਬੰਦੇ ਜਿਨ੍ਹਾਂ ਨੇ ਵਾਰਦਾਤ ਕੀਤੀ ਮੁੰਡੇ ਨੂੰ ਕੁੱਟ ਕੇ ਤੇ ਕੜਾ ਮਾਰਿਆ ਸਿਰ ਤੇ ਉਹਦੇ ਸਿਰ ਪਾੜ ਗਏ ਉਹਦਾ ਉਹਨੂੰ ਲੈਣ ਗਏ ਬੰਦੇ ਬੰਦਾ ਇੱਕ ਫੜ ਲਿਆਂਦਾ ਵਾ ਫਿਰ ਉਹਨੂੰ ਆ ਕੇ ਪੁੱਛਿਆ ਉਹ ਬਗਿਆ ਬਗਿਆ ਜੀ ਮੇਰੇ ਨਾਲ ਹੋਰ ਵੀ ਬੰਦੇ ਸੀਗੇ ਕਿ ਕੋਈ ਦਿਨੇ ਆਲ ਦਾ ਦੱਸਦਾ ਸੀਗਾ ਉਹਦੀ ਫਿਰ ਤਲਾਸ਼ੀ ਤਲੂਸ਼ੀ ਬੰਦਿਆਂ ਨੇ ਲਈ ਆ ਉਹਦੇ ਕੋਈ ਚਾਕੂ ਨਿਕਲਿਆ ਵਾ ਕੜਾ ਨਿਕਲਿਆ ਵਾ ਸੱਟ ਕਿੰਨੇ ਕਿ ਲੱਗੀ ਪਤਾ ਸੱਟ ਵੇਖੋ ਜੀ ਸਿਰ 'ਚ ਲੱਗੀ ਆ ਮਰ ਗਿਆ ਪੰਜ ਪੰਜ ਤੋਂ 7 ਟਾਂਕੇ ਲੱਗੇ ਆ ਕੱਲ ਵੀ ਕੋਈ ਘਟਨਾ ਆਈ ਆ ਇਸ ਤੋਂ ਥੋੜੀ ਜਿਹੀ ਅੱਗੇ ਗਲੀ ਆ ਤਾਲ ਰੈਸਟੋਰੈਂਟ ਵਾਲੀ ਭਾਈ ਦੀ ਉੱਥੇ ਵੀ ਸੇਮ ਘਟਨਾ ਹੋਈ ਆ ਉੱਥੇ ਪਰ ਲੁੱਟ ਖੋ ਕੇ ਲੱਗੇ ਉੱਥੇ ਬੰਦੇ ਨਹੀਂ ਫੜੇ ਗਏ ਅੱਜ ਇਹਨਾਂ ਦੇ ਕੋਲ ਬੰਦੇ ਸੀਗੇ ਸੀਗੇ ਬੰਦਿਆਂ ਦੇ ਪਿੱਛੇ ਪੁਲਿਸ ਕੀ ਕਹਿੰਦੇ ਬੋਲੇ ਸਾਨੂੰ ਵੇਖੋ ਫੜਾਇਆ ਜੀ ਪੁਲਸਾਂ ਦੀ ਜੀ ਅਸੀਂ ਕਾਰਵਾਈ ਕਰਾਂਗੇ ਪਰ ਸਾਡੀ ਮੰਗ ਹੈ ਵੀ ਸ਼ਹਿਰ 'ਚ ਬਹੁਤ ਜ਼ਿਆਦਾ ਬੁਰਾ ਹਾਲਿਆ ਵਾਰਦਾਤਾਂ ਦਾ ਮਤਲਬ ਕੋਸ਼ਿਸ਼ ਸਮਝ ਨਹੀਂ ਲੱਗਦੀ ਕਿ ਇਹ ਆਮ شریف ਬੰਦੇ ਦੇ ਤੇ ਸ਼ਹਿਰ ਦੇ ਵਿੱਚ ਕੋਈ ਜ਼ਿੰਦਗੀ ਨਹੀਂ ਕਈਕ ਲੋਕਾਂ ਨੂੰ ਫੋਨ ਆਉਂਦੇ ਆ ਕੋਈ ਫਰੋਤੀਆਂ ਦੇ ਫੋਨ ਆਉਂਦੇ ਕੋਈ ਕਾਲਾਂ ਆਉਂਦੀਆਂ ਵਾ ਬੁਰਾ ਹਾਲ ਜੇ ਜੰਡਿਆਲੇ ਦਾ ਇਲਾਕੇ ਦਾ ਲੋਕੀ ਕੰਮ ਕਰਨ ਜਾਂ ਇਹਨਾਂ ਲੋਕਾਂ ਨੂੰ ਕੋਈ ਪੈਸੇ ਪੈਸੇ ਵੰਨਦਾ ਕੀ ਕਰੇ ਕੋਈ ਲੋਕੀ ਤੇ ਫਿਰ ਫਿਰ ਇੱਕ ਪਾਸੇ ਕਹਿੰਦੇ ਆ ਜੀ ਅਸੀਂ ਬੱਚੇ ਬਾਹਰ ਨਹੀਂ ਜਾਂਦੇ ਨੇ ਬੱਚਿਆਂ ਦੇ ਆਪੇ ਘਰਦਿਆਂ ਨੇ ਭਜਨੇ ਆ ਬੱਚੇ ਕੀ ਕਹਿਣਗੇ ਬੱਚੇ ਕਹਿਣ ਜਾਣਾਂ ਕਹਿਣ ਘਰਦਿਆਂ ਨੇ ਭਜਦੇ ਨੇ ਵੀ ਜਾਓ ਬਾਹਰ ਜੇ ਵੀ ਅਗੋ ਤੁਹਾਡੀ ਜ਼ਿੰਦਗੀ ਨਹੀਂ ਇਹ ਤੇ ਸੇਫ ਇਦੋਂ ਪੰਜਾਬ 'ਚ ਜ਼ਿੰਦਗੀ ਕਿਹਦੀ ਸੇਵ ਨਹੀਂ ਤੇ ਕਿਹੜਾ ਕੋਈ ਰੋਜ ਹੈ। ਕਦੀ ਕੋਈ ਪੁਲਸਰਾ ਅਸੀਂ ਵੇਖਦੇ ਨਹੀਂ ਕਿ ਉੱਚ ਮੋਟਰਸਾਈਕਲ ਦੇ ਹੁੰਦੇ ਆ ਪੀਸੀਆਰ ਉਹ ਬਸ ਇੱਕ ਗੁਧਿਆੜੀ ਜੇ ਇੱਕ ਅੱਧਾ ਘੇੜਾ ਲੱਗਦਾ ਨਾ ਕੋਈ ਕਿਸੇ ਤੇ ਕਾਰਵਾਈ ਪੈਂਦੀ ਆ ਇੰਨਾ ਅਮਲੀ ਸ਼ਹਿਰ ਚ ਹੋਇਆ ਬਸ ਇੰਨੀਆਂ ਚੋਰੀ ਹੁੰਦੀਆਂ ਕਿਸੇ ਨੂੰ ਕੋਈ ਪਤਾ ਹੀ ਨਹੀਂ ਲੱਗਦਾ ਸ਼ਰੈ ਆਮ ਲੋਕਾਂ ਨੂੰ ਪਤਾ ਲੱਗਣ ਡਿਆ ਵੀ ਸਮੈਗ ਨਾਲ ਰਜੇ ਆ ਜਾਂ ਕੋਈ ਕਾਰਵਾਈ ਕਿਸੇ ਤੇ ਹੁੰਦੀ। ਬਹੁਤ ਉਕੇ ਮੋਤ ਮੋਲ ਖਰਾਬ ਹੈ ਜੀ ਗੱਲ ਵੀਰ ਜੀ 10 ਮਿੰਟ ਪਹਿਲਾਂ ਦੀਪਕ ਬਾਜੀ ਆਏ ਆ ਰੋਟੀ ਖਾਣ ਮੈਂ ਵੀ ਲਾਗੋਦੀ ਨੰਗਾ ਵਾ 10 15 ਮਿੰਟ ਬਾਅਦ ਹੀ ਕਾਕਾ ਰੋਟੀ ਖਾ ਕੇ ਹੋਂ ਡਿਆ ਵਾ ਤੇ ਰਾਜ ਹੋਂ ਡਿਆ ਇਹਨੂੰ ਘੇਰ ਲਿਆ ਮੁੰਡਿਆਂ ਨੇ ਉਹ ਸ਼ਟਰ ਦੇ ਨਾਲ ਲਾ ਕੇ ਵਿਚਾਰੇ ਦਾ ਜੀ ਤੇ ਪਹਿਲਾਂ ਗੱਲ ਘਟਣ ਦੇ ਪਿਆ ਚੈਨੀ ਖੋਈ ਉਹਦੀ ਤੇ ਮੁੜ ਕੇ ਬਾਹਰ ਵਿੱਚ ਜਿਹੜਾ ਉਹ ਨੂੰ ਸੁਣਨ ਨੂੰ ਕੀ ਹੋਂ ਡਿਆ ਵੇ ਫਿਰ ਉਹਨੇ ਵਿਚਾਰੇ ਨੇ ਰੋਲਾ ਰਾਲਾ ਪਾਇਆ ਤੇ ਲੱਗ ਗਿਆ ਘਰ ਦੇ ਲੱਗੇ ਲੇਡੀ ਜੋ ਵਿਚਾਰੀ ਆਈ ਸਾਹਮਣੇ ਡਾਕਟਰ ਦਾਵਾ ਸਭ ਦਾ ਬੇਟਾ ਆਇਆ ਉਹਨਾਂ ਨੇ ਤੇ ਇਰੇ ਬਾਦੇ ਵਿੱਚ ਜਦੋਂ ਰੋਲਾ ਰਾਲਾ ਪੈ ਗਿਆ ਭੱਜ ਗਏ ਆ ਤੇ ਇੱਕ ਨੂੰ ਜਾ ਕੇ ਭੱਜ ਕੇ ਫੜਿਆ ਹੋਇਆ ਹੈਗਾ ਵਾ ਤੇ ਦੂਜੇ ਇੱਕ ਜਣਾ ਹੋਰ ਹੀ ਮੌਕੇ ਦੇ ਉਹ ਭੱਜ ਗਿਆ ਤਿੰਨ ਜਣੇ ਦੱਸਦੇ ਉਤਰਾਂ ਵੇਹੇ ਤੇ ਇਹ ਤੇ ਬਹੁਤ ਹੀ ਕਮਸਾਨ ਹੋਣ ਲਿਆ ਚੰਡਿਆਲਾ ਗੁਰੂ ਦੇ ਵਿੱਚ ਰੋਜ਼ ਕੱਪਾ ਕੱਲ ਵੀ ਵਾਰਦਾਤ ਹੋਈ ਤਾਲ ਰੈਸਟੋਰੈਂਟ ਲੱਗੀ ਉੱਤੇ ਵੀ ਇਹੋ ਪ੍ਰਸਿੱਧ ਹੋਇਆ ਉਹਦੋਂ ਪਹਿਲਾਂ ਹੁਣ ਲੱਗੇ ਇਨ੍ਹਾਂ ਭਾਈ ਹੁਣ ਦੀ ਦੁਕਾਨ ਇਨ੍ਹਾਂ ਦੀ ਚੋਰੀ ਇਨ੍ਹਾਂ ਦੀ ਵੀ ਹੋਈ ਸਾਡੀ ਵੀ ਹੋਈ ਆ ਤੇ ਕੋਈ ਕਾਰਵਾਈ ਨਹੀਂ ਕੋਈ ਕੁਝ ਨਹੀਂ ਆ ਪੁਲਿਸ ਤੇ ਪੁੱਛਣੀ ਨਹੀਂ ਆਉਂਦੀ ਬਾਅਦ ਚ ਤੇ ਹੈ ਅਗੇ ਦੇ ਕੇ ਮਰ ਗਏ ਜੇ ਜਨੇਾਲੇ ਵਾਲਿਓ ਕੋਈ ਨਹੀਂ ਆਹੀਂ ਤੇ ਇਦਾਂ ਗੰਦਾ ਪ੍ਰਸ਼ਾਸਨ ਹੋ ਗਿਆ ਜਨੇਾਲੇ ਦੇ ਛਰੇ ਆਮ ਨਸ਼ੇ ਵੇਕਣਦੇ ਆ ਆ ਤੁਸੀਂ ਚਲ ਜਾਓ ਛੇਪੁਰਾ ਮhalla 7 ਵਾਰ ਚਲ ਜਾਓ ਇਹਨਾਂ 2 ਨੰਬਰੀ ਇਥੇ ਆ ਰਿਆ ਇਹਨਾਂ ਨਸ਼ੇ ਆ ਪੁੱਛੋ ਹੀ ਕੋਨਾ ਪੂਰਾ ਹਾਲ ਹੋਇਆ ਬਿਆਵਾ ਨਿਗੇ ਨਿਗੇ ਮੁੰਡਿਆਂ ਦੇ ਜੇਬਾਂ ਦੇ ਵਿੱਚ ਪਿਸਟਲ ਤੁਰੇ ਫਿਰਦੇ ਆ ਕੋਈ ਹੱਜ ਥੋੜਾ ਹੈਗਾ ਕੀ ਦਾ ਤੀਪ ਉਹ ਤੇ ਜਿਹੜਾ ਇਹਦੀ ਕਹਿਣਾ ਕੀ ਦੁਸ਼ਮਣੀ ਆ ਉਹ ਕਹਿੰਦੇ ਆ ਜੀ ਇਹ ਦੁਸ਼ਮਣੀ ਇਹਦੇ ਕਹਦੇ ਇਹਨੇ ਤੇ ਵਿਚਾਰੇ ਨੇ ਕਦੀ ਰਾਹੇ ਜਾਂਦੇ ਹਾਂ ਨੂੰ ਨਹੀਂ ਕਦੀ ਕੋਾਇਆ ਜਿਹੜੇ ਅਸੀਂ ਰੋੜ ਗਵਾਢੀ ਲਾ ਕੇ ਰਹਿਨੇ ਉਹਨੇ ਵਿਚਾਰੇ ਨੇ ਕਿਹਨੂੰ ਕਹਿਣਾ ਮੰਗ ਪਾ ਜੀ ਮੰਗ ਤੇ ਅਸੀਂ ਤੇ ਬੜੀ ਵਾਰੀ ਮੰਗ ਕਰ ਚੁੱਕੇ ਆ ਗਿਆਂ ਪਰ ਕੋਈ ਛਣਵਾਈ ਨਹੀਂ ਹੈ ਕਿ ਮੰਗ ਕੀ ਦੱਸੀ ਇਹਦੇ ਕੀ ਨਾਂ ਦੱਸੀ ਹੈ ਜੀ ਕੋਈ ਛਣਵਾਈ ਨਹੀਂ ਹੈਗੀ ਕਿਸੇ ਤਰ੍ਹਾਂ ਦੀ 1% ਜਮਾਨ ਆਈ ਹੋਏ ਨਾ ਤਹੀਂ ਕਹੀ ਹੈ ਜੀ ਸਾਡੀ ਮੰਗ ਪੂਰੀ ਹੋ ਗਈ ਆ ਦੋ ਵਾਰੀ ਸਾਡੇ ਚੋਰੀ ਹੋ ਗਈ ਆ ਲੋਰੀ ਭਾਈ ਹੁਣ ਆਦੀ ਹੋ ਗਈ ਉੱਤੇ ਮੇਨ ਤੇ ਵੀ ਇੱਥੇ ਵੀ ਹੋ ਗਈ ਆ ਆ ਜਾਵਾਦਤ ਹੋ ਗਈ ਆ ਕੱਲ ਨੂੰ ਮੇਰੇ ਬੱਚੇ ਨਾਲ ਹੋ ਸਕਦੀ ਕਿ ਨਾ ਮੇਰੀ ਘਰ ਦਾ ਪਰਸਕੋ ਕੇ ਲੈ ਗਏ ਤੇ ਬੈਂਕ ਲਾ ਕੇ ਥੋੜੇ ਤਨ ਹੋਏ ਕੀ ਕਰਾਂਗੇ ਦੱਸੋ ਬੜੇ ਪੂਰੇ ਹਾਲੋ ਪਏ ਆ ਬੈਂਕ ਦੇ ਤੇ ਬੈਂਕ ਦੇ ਵਿਚਾਰੇ ਮੋਟਰਸਾਈਕਲ ਚੁੱਕੇ ਜਾਣ ਨੇ ਰੋਜ਼ ਲੋਕਾਂ ਦੇ ਹਸਪਤਾਲੋਂ ਮੋਟਰਸਾਈਕਲ ਚੁੱਕੇ ਜਾਣ ਦੇ ਰੋਜ਼ ਲੋਕਾਂ ਦੇ ਇੰਨਾ ਬੁਰਾ ਹਾਲ ਆ ਲਿਆ ਪੁੱਛੋ ਹੀ ਕੋਹ ਨਾ ਹੈਗਾ ਜੰਡੇ ਵਾਲੇ ਦਾ ਤੇ ਬੇੜਾ ਹੀ ਕਰਕੰਦੇ ਆ ਤੇ ਪੁਲਿਸ ਦੇ ਕਾਰਨ ਦੇ ਜੂਨ ਹੀ ਸਰਕਦੀ ਆ ਗਈ ਬਿਲਕੁਲ ਕਿਸ ਤਰ੍ਹਾਂ ਦੀ ਵੀ ਮਾਤਾ ਜੀ ਨੇ ਦੀਪਰੀ ਮੈਂ ਰੋਟੀ ਖਾ ਕੇ ਦੁਕਾਨ ਵਾਲ ਨੂੰ ਜਾਨਾ ਹੀ ਪਿਆ ਸੀਗਾ ਤੇ ਦੋ ਜਾਨੇ ਮੈਨੂੰ ਲੁੱਟ ਖਾਉਣ ਨੂੰ ਪੈ ਗਏ ਤੇ ਇੱਕ ਜਾਨੇ ਨੇ ਕ੍ਰੋਸ ਕੀਤਾ ਮਗਰੋਂ ਉਹਨੇ ਜਫਾ ਪਾਇਆ ਜਿਸ ਤਰ੍ਹਾਂ ਬਾਂਦਰ ਨਹੀਂ ਛਾਲ ਮਾਰਦਾ ਉਤਰ ਮਗਰੋਂ ਪੈ ਗਏ ਤੇ ਉਹਨੇ ਸੱਟ ਮਾਰੀ ਤੇ ਦੂਜੇ ਜਾਨੇ ਭੱਜਾ ਪਜਾਇਆ ਦੂਜੇ ਨੇ ਵੀ ਫਿਰ ਮੈਨੂੰ ਬਹੁ ਉਧਰੋਂ ਪੈ ਗਿਆ ਦੋਵੇਂ ਕੁੱਟਣ ਲਾ ਪਏ ਲੁੱਟ ਖਾਉਣ ਨੂੰ ਪਏ ਉਹਨਾਂ ਲੰਮਾ ਪਾਤਾ ਬਹੁਤ ਗੁੱਟਿਆ ਉਹਨਾਂ ਨੇ ਫਿਰ ਭੱਜ ਕੇ ਮੈਂ ਚੀਕਾਂ ਮਾਰੀਆਂ ਬਹੁਤ ਜਿਆਦੀਆਂ ਸਾਰੇ ਬੰਦਾਂ ਨੂੰ ਬੁਲਾਇਆ ਗਲੀ ਚ ਆਵਾਜ਼ ਮਾਰੀ ਜੋ ਹਾ ਉਹ ਸਿਰ ਤੇ ਸਿਰ ਤੇ ਮਾਰੀ ਉਹਨਾਂ ਐਡਾ ਤਗੜਾ ਉਹਨਾਂ ਦਾ ਕੜਾ ਸੀਗਾ ਉਹਨੇ ਐ ਕਰਕੇ ਪੂਰੇ ਇਸ ਤਰ੍ਹਾਂ ਹੀ ਸਿਰ ਤੇ ਮਾਰਿਆ ਤੇ ਮੈਂ ਜਿੱਤਰਾ ਆਵਾਜ਼ਾਂ ਮਾਰੀਆਂ ਜਿਸ ਤਰ੍ਹਾਂ ਦੋ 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 ਕ ਜਾਨੇ ਬਾਹਰ ਆਏ ਇੱਕ ਸਾਹਮਣੇ ਗਲੀ ਚੋਂ ਆਂਟੀ ਬਾਹਰ ਆਏ ਤੇ ਆਪਣੇ ਗਦਾਮ ਚੋਂ ਮੈਂ ਮੁੰਡਿਆਂ ਨੂੰ ਆਵਾਜ਼ ਮਾਰੀ ਤੇ ਗਦਾਮ ਚੋਂ ਮੁੰਡੇ ਦੋ ਬਾਹਰ ਆਏ ਸਾਹਮਣੇ ਉਹਨਾਂ ਡਾਕਟਰ ਸਾਹਿਬ ਦਾ ਮੁੰਡਾ ਬਾਹਰ ਆਇਆ ਰੰਧਾਵਾ ਸਾਹਿਬ ਦਾ ਤੇ ਉਹ ਉਹ ਸਾਰੇ ਆਏ ਤੇ ਉਹ ਭੱਜ ਗਏ ਉਹਨਾਂ ਚਿਹਰ ਨੂੰ ਮੁੰਡੇ ਦੇਖ ਕੇ ਕਿ ਸਾਰੇ ਬਾਹਰ ਆਣ ਲਾ ਪਏ ਤੇ ਉਹਨਾਂ ਮੈਨੂੰ ਛੱਡ ਗਏ ਤੇ ਉਦੋਂ ਮੈਂ ਦੇਖਿਆ ਮੇਰਾ ਸਿਰ ਸਾਰਾ ਪਾੜ ਗਿਆ ਖੂਨ ਨਿਕਲਦਾ ਵੇਖੋ ਨਾ ਖੂਨ ਹੋ ਗਿਆ ਹੱਥ ਵੀ ਸਾਰਾ ਖੂਨੋਂ ਪੂਨ ਹੋ ਗਿਆ ਸੀ। ਇਹ ਪੁਲਿਸ ਨੂੰ ਦੱਸਿਆ ਸੀ। ਅ ਜੀ ਬਿਆਨ ਸਾਰੇ ਹੋਏ ਰਿਕਾਰਡ। ਕਿੰਨੇ ਜਾਨੇ ਸੀ? ਅ ਦੋ ਦੋ ਤੋਂ ਤਿੰਨ ਜਾਨੇ ਸੀਗੇ ਮੈਨੂੰ ਜਿਹੜੇ ਪਏ ਹੁਣ। ਕੀ ਹੋ ਗਿਆ? ਕੀ ਹੋ ਗਿਆ? ਅ ਚਾਨ ਲਗੇ ਚਾਨ ਤੇ ਪੇ। ਅ ਇੱਕ ਬੰਦਾ ਅਰੈਸਟ ਹੋਇਆ ਜੇ ਫਿਲਹਾਲ। ਕੀ ਮੰਗ ਰਹੇ ਹੋ? ਜੀ ਇਨਸਾਫ ਚਾਹੀਦਾ ਬਿਲਕੁਲ ਵੀ ਸਿਕਿਉਰ ਨਹੀਂ ਹੈਗਾ। ਸਿਕਿਉਰਿਟੀ ਦਾ ਘਟੂ ਘਟ ਆਪਣੀ ਬੰਦੇ ਦੀ ਆਪ ਦੀ ਕਲੀਆਂ ਘਰ ਦੀ ਗਲੀ ਆ ਕਰਜ ਗਲੀ ਦੇ ਵਿੱਚ ਲੁੱਟਖੋਲ ਦੇ ਬੰਦੇ ਪਿੰਦੇ ਪਿਆ 1% ਵੀ ਸਿਕਿਉਰ ਨਹੀਂ ਹੈਗਾ ਕਮ ਘਟੂ ਘਟ ਬੰਦੇ ਨੂੰ ਆਪਣੇ ਆਜ਼ਾਦ ਤੁਰਨ ਦੀ ਤਾਂ ਸਿਕਿਉਰਿਟੀ ਮਿਲੇ ਬੰਦੇ ਇਸ ਤਰ੍ਹਾਂ ਪਿੰਦੇ ਪਿਆ ਬਹੁਤ ਮਾੜੇ ਹਾਲਾਤ ਚੱਲਦੇ ਪਿਆ ਰਾਈਟ ਨਾ ਹਾਂ ਕੰਪਲੇਂਟ ਆਈ ਹੈ ਜੋ ਵੀਡੀਓ ਵੇਖੀ ਉਹ ਚ ਦੋ ਨੌਜਵਾਨ ਇੱਕ ਲੜਕੇ ਨਾਲ ਘੁੱਟ ਰਹੇ ਆ ਉਹਦੀ ਵੈਰੀਫਾਈ ਕਰਕੇ ਤੇ ਜੋ ਕਾਰਵਾਈ ਬੰਦੀ ਕਰ ਰਹੇ ਆ ਸਾਰੇ ਇਸ ਤਰ੍ਹਾਂ ਦੇ ਕੱਲ ਵੀ ਇੱਕ ਘਟਨਾਤਾਰ ਰੈਸਟੋਰੈਂਟ ਲੱਗੇ ਹੋਈ ਹੈ ਜਿੱਥੇ ਉਹ ਵੀ ਲੋਕਾਂ ਦਾ ਮੋਬਾਈਲ ਫੋਨ ਆਏ ਸੀਗੇ ਕੱਲ ਤੇ ਕੋਈ ਸਾਡੇ ਕੋਲ ਤਲਾ ਨਹੀਂ ਆਈ ਕੱਲ ਦੀ ਕੋਈ ਵੀ ਸਰ ਇਹੋ ਜਿਹੇ ਘਟਨਾਵਾਂ ਹੋਰ ਵੀ ਵਾਫੀ ਹੋ ਰਿਹਾ ਕੀ ਕਹਿਣਾ ਚਾਹੋਗੇ ਦੇਖੋ ਇਹੋ ਜਿਹੇ ਘਟਨਾਵਾਂ ਲੋਕ ਤੁਹਾਨੂੰ ਗਾਂ ਨਾ ਅਪਲਾਈਮੈਂਟ ਆ ਪੁਲਿਸ ਘਟਿਆ ਤੇ ਲੋਕਾਂ ਨੂੰ ਕੰਮ ਨਹੀਂ ਮਿਲਦਾ ਤੇ ਉਹ ਉਹਦਾ ਕਾਰਨ ਕਰਕੇ ਕੋਈ ਕਈ ਨਿਸ਼ੇੜੀ ਵੀ ਹੈਗੇ ਆ ਉਹ ਵੀ ਨਸ਼ੇ ਦੀ ਪੂਰਤੀ ਲਈ ਕੋਸ਼ਿਸ਼ ਕਰਦੇ ਵੀ ਕਦੋਂ ਉਹ coma ਕਰ ਲਈ ਉਹ ਹੁਣ ਕੀ ਕਾਰਵਾਈ ਕਰ ਰਹੇ ਤੁਸੀਂ ਜੋ ਕਾਨੂੰਨ ਸਰ ਕਾਰਵਾਈ ਬਣਦੀ ਕੀਤੀ ਜਾ ਰਹੀ ਇੱਕ ਦੋ ਅਸੀਂ ਰੈਸਟ ਕਰ ਲਿਆ ਦੂਜਾ ਵੀ ਕੀਤਾ ਜਾਊਗਾ ਪਤਾ ਲੱਗ ਗਿਆ ਉਹ